ਉਹ ਦੂਰ ਸਮੁੰਦਰ 'ਚੋਂ ਕੋਈ ਲੱਭਿਆ ਮੋਤੀ ਜਿਹਾ ਲੱਗਦਾ, ਕੋਹੇ ਨੂਰ ਨਾਲੋਂ ਵੀ ਸੋਹਣਾ, ਉਹਦੀ ਅੱਖ 'ਚੋਂ ਨਿਕਲਿਆ ਹੰਝੂ ਜੋ ਵਗਦਾ। ਸ਼ਾਇਦ ਉਹਨੂੰ ਪਾਉਣ ਦਾ ਇੱਕ ਅਮੀਰੀ ਹੀ ਰਸਤਾ ਏ, ਜੇ ਕੋਹੇ ਨੂਰ ਵਰਗਾ ਹੰਝੂ ਉਹਦਾ, ਫਿਰ ਸੋਨਾ ਤਾਂ ਉਹਦੇ ਅੱਗੇ ਬਹੁਤ ਹੀ ਸਸਤਾ ਏ।
ਉਹ ਮਹਿੰਗੇ ਨੇ ਮੋਤੀ ਜੋ ਹਾਸਲ ਨਹੀਂ ਹੋਣੇ, ਬਸ ਦੀ ਨੀ ਗੱਲ ਏ ਗਰੀਬਾਂ ਦੇ। ਛੱਡ ਦੇ ਦਿਲਾ ਤੂੰ ਕਰਨਾ ਗਿਲਾਇਓ, ਹੈ ਨੀ ਜੇ ਵਿੱਚ ਨਸੀਬਾਂ ਦੇ। ਉਹ ਤਾਂ ਪਰਬਤ ਦੀ ਚੋਟੀ ਉੱਤੇ ਜਾਵੇਗਾ ਕਿੰਜ, ਫਿਰ ਧਰਤੀ ਤੇ ਚੰਨ ਨੂੰ ਤੂੰ ਪਾਵੇਂਗਾ ਕਿੰਜ। ਉਹ ਜਾਨਾ ਤੂੰ ਰੁੜਿਆ ਫਿਰ ਜਾਣਾ ਨੀ ਮੁੜਿਆ, ਦੁੱਖ ਪੈੜੇ ਨੇ ਇਸ਼ਕ ਸਲੀਬਾਂ ਦੇ। ਉਹ ਮਹਿੰਗੇ ਨੇ ਮੋਤੀ ਜੋ ਹਾਸਲ ਨਹੀਂ ਹੋਣੇ, ਬਸ ਦੀ ਨੀ ਗੱਲ ਏ ਗਰੀਬਾਂ ਦੇ।